2025 ਤੇ 26 ਦੇ ਨੇੜੇ ਜਾ ਕੇ ਇਹ پاگل ਹੋ ਗਏ ਸਾਰੇ ਰਾਜਾ ਬੜਿੰਗ ਕੋਲ ਨਵਜੋਤ ਸਿੱਧੂ ਦਾ ਕਰਾਇਆ ਹੋਇਆ ਟੂਆ ਡਾਣਾ ਟੱਪ ਗਿਆ ਹੋਣਾ ਮੰਨ ਲਾ ਦੇ ਨਾਮਾ ਖਰਚਾ ਖੜਾ ਕਰਨਗੇ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਸਾਹ ਤੇ ਬਿਆਨ ਦੇ ਰਹੇ ਨੇ ਦੂਜੇ ਸਿੱਟਾਲੇ ਕਹਿਣਗੇ ਭਈਆ ਤੁਸੀਂ ਕੰਬਲੇ ਕੀਤੇ ਨੇ ਆਪੇ ਆਪ ਸਮਝੋ ਤੁਸੀਂ ਕੀ ਕੀ ਕਰੀ ਇਹਨਾਂ ਦਾ ਦੇਖੋ ਮੇਰੇ ਪਤੀ ਦੰਦ ਨੇ ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚ ਸੱਚੀਆਂ ਹੋ ਜਾਂਦੀਆਂ ਨੇ ਕਿਤੇ ਮੈਨੂੰ ਮਤਲਬ ਮਨਵਾਜੇ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਜ਼ਮੀਨ ਉਮੀ ਸਰਕਾਰ ਬਣੀ ਸੀ ਭੰਡਣ ਲੱਗੇ ਸੀ ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਖਿਆਲ ਲੈ 2025 ਤੇ 26 ਦੇ ਨੇੜੇ ਜਾ ਕੇ ਇਹ پاگل ਹੋਣਗੇ ਸਾਰੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਾ ਮਾ ਖਰਚ ਖੜਾ ਹੋਊਗਾ ਹੁਣ ਦੇਖਿਆ ਤੁਸੀਂ ਹੋ ਤਾਂ ਗਏ ਹੁਣ ਇਹ ਹੁਣ ਕੋਈ ਕਹਿੰਦਾ ਵੀ ਰੋਤੋ ਕਿਤੇ ਰੋਤੋ ਕਰੇ ਕਿਉਂ ਲੈਣਗੇ ਭਈ ਦੂਜੀਆਂ ਸੀਟਾਂ ਵਾਲੇ ਕਹਿਣਗੇ ਭਾਈ ਆ ਤੁਸੀਂ ਕੰਬਲੇ ਕੀਤੇ ਨੇ ਆਪਣੇ ਆਪ ਸੰਭੋ ਤੁਸੀਂ ਹੈ ਸੂਸਕਾ ਕਿ ਮੰਨ ਲਾਦਾ ਨਾ ਮਕਰ ਚਖੜਾ ਕਰਨ ਕਿ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉਪਰ ਚ ਇਹਦਾ ਕੋਈ ਮਤਲਬ ਹੱਲ ਹੋਰ ਲਗੇ ਜਿਵੇਂ ਤਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਬੜਿੰਗ ਕੋ ਨਵਜੋ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ ਹਨਾ ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸੱਪਾ ਪਾਈ ਰੱਖਦਾ ਉਹ ਉਹ ਟੂਨੇ ਕਰਦਾ ਰਹਿੰਦਾ ਦੂਜਾ 2025 ਤੇ 26 ਦੇ ਨੇੜੇ ਜਾ ਕੇ ਇਹ ਪਾਗਲ ਹੋ ਗਏ ਸਾਰੇ ਰਾਜਾਪਿੰਗ ਕੋ ਨਵਜੋਤ ਸਿੱਧੂ ਦਾ ਘਰ ਆ ਉਹ ਟੂਆ ਟਾਣਾ ਟੱਪ ਗਿਆ ਹੋਣਾ ਮੰਨ ਲੜਨਾ ਮਾਂ ਖਰਚਾ ਖੜਾ ਕਰਨ ਕਿ ਸਰਕਾਰੀ ਪਾਗਲਖਾਨਾ ਬਣਾਉਣਾ ਪੂਵੇ ਜਿਹੜੇ ਸਾਹ ਤੇ ਬਿਆਨ ਦੇ ਰਹੇ ਨੇ ਉਹ ਦੂਜੇ ਸਿੱਟਾ ਵਾਲੇ ਕਹਿਣਗੇ ਭਾਈਆ ਤੁਸੀਂ ਕੰਬਲੇ ਕੀਤੇ ਨੇ ਆਪ ਆਪ ਸੰਭੋ ਤੁਸੀਂ ਕੀ ਕੀ ਕਰੀ ਇਹਨਾਂ ਦਾ ਦੇਖੋ ਮੇਰੇ ਪਤੀ ਦੰਦ ਨੇ ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚ ਸੱਚੀਆਂ ਹੋ ਜਾਂਦੀਆਂ ਨੇ ਕਿਤੇ ਮੈਨੂੰ ਮਤਲਬ ਮਨੇ ਵਾਜੇ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਜਮੀਨਾਂ ਦੀ ਸਰਕਾਰ ਬਣੀ ਸੀ ਇਹ ਭੰਡਣ ਲੱਗੇ ਸੀ ਉਹ ਲੋਕ ਇਹ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਕਹਿੰਦਾ 2025 ਤੇ 26 ਦੇ ਨੇੜੇ ਜਾ ਕੇ ਇਹ پاگل ਹੋਣਗੇ ਸਾਰੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਾ ਮਾ ਖਰਚ ਖੜਾ ਹੋਊਗਾ ਹੁਣ ਦੇਖਿਆ ਤੁਸੀਂ ਹੋ ਤਾਂ ਗਏ ਹੁਣ ਇਹ ਹੁਣ ਕੋਈ ਕਹਿੰਦਾ ਵੀ ਰੋਧਕ ਭੇਜੋ ਰੋਧਕ ਕਿਹੋਂ ਲੈਣਗੇ ਭਈ ਦੂਜੀਆਂ ਸੀਟਾਂ ਵਾਲੇ ਕਹਿਣਗੇ ਭਈ ਆ ਤੁਸੀਂ ਕੰਬਲੇ ਕੀਤੇ ਨੇ ਆਪ ਦੇ ਆਪ ਸੰਭੋ ਤੁਸੀਂ ਸਹੀ ਗੱਲ ਹੈ ਸੋ ਇਸ ਕਰਕੇ ਮਨ ਲੱਗਦਾ ਨਾ ਮਾ ਖਰਚ ਘੜਾ ਕਰਨ ਕਿ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਹੀ ਹੈਗੀ ਉਪਰ ਚ ਇਹਦਾ ਕੋਈ ਮਤਲਬ ਹੱਲ ਹੋਰ ਲਗੇ ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਬੜਿੰਗ ਕੋਈ ਨਵਜੋ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ ਹਨਾ ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸੱਪਾ ਪਾਈ ਰੱਖਦਾ ਉਹ ਉਹ ਟੂਨੇ ਕਰਦਾ ਰਹਿੰਦਾ ਦੂਜਾ